ਕੋਈ ਇੱਕ ਅਦਾਰੇ ਦੀ ਹੜਤਾਲ ਨਹੀਂ ਹੈ। ਇਹ ਕਲੈਰੀਫਾਈ ਕਰ ਦਿੱਤਾ ਚੰਦਰ ਸ਼ੇਖਰ ਜੀ ਨੇ ਵੀ ਕਿੱਥੇ ਕਿੱਥੇ ਰੈਲੀਆਂ ਹੋਣੀਆਂ ਨੇ। ਇਹ ਸੂਚਨਾ ਬਾਅਦ ਚ ਤੁਹਾਨੂੰ ਪ੍ਰਾਪਤ ਹੋਈ। ਚੰਗੀ ਗੱਲ ਸੀ ਵੀ ਅੱਜ ਅਨਾਉਂਸ ਹੋ ਜਾਂਦਾ ਤੇ ਘੱਟੋ ਘੱਟ ਅਸੀਂ ਆਪਣੇ ਅਦਾਰਿਆਂ 'ਚ ਜਾਂਦੇ ਤੇ ਉੱਥੇ ਮੈਸੇਜ ਦਿੰਦੇ, ਪਰ ਚਲੋ ਜਿਸ ਤਰ੍ਹਾਂ ਦੇ ਵੀ ਸਥਿਤੀ ਬਣੇਗੀ, ਉਹ ਸਾਨੂੰ ਜਾਣਕਾਰੀ ਦੇ। ਪਰ ਚੈਲੰਜ ਦੇ ਤੌਰ ਤੇ ਸਾਨੂੰ ਇਸ ਹੜਤਾਲ ਨੂੰ ਔਰ ਇਸ ਹੜਤਾਲ ਦੀ ਕਾਮਯਾਬੀ ਨੂੰ ਔਰ ਇਹਨਾਂ ਦੇ ਸੰਬੰਧ ਵਿੱਚ ਜਿਹੜੀਆਂ ਰੈਲੀਆਂ, ਮੁਜ਼ਾਹਰੇ ਜੋ ਵੀ ਹੈ, ਸਾਨੂੰ ਮੈਸੇਜ ਆਏਗਾ, ਉਹਨੂੰ ਪੂਰੀ ਤਰ੍ਹਾਂ ਕਾਮਯਾਬ ਕਰਨਾ ਸਾਡੀ ਨੈਤਿਕ ਜ਼ਿੰਮੇਵਾਰੀ ਹੈ, ਕਿਉਂਕਿ ਅਟੈਕ ਬਹੁਤ, ਜਿੰਨੇ ਜਿੰਨੇ ਅਟੈਕ ਸਾਥੀਆਂ ਨੇ ਗਿਣਾਏ, ਮੈਂ ਰਿਪੀਟ ਨਹੀਂ ਕਰਾਂਗਾ। ਪਰ ਅਟੈਕ ਜਿੱਥੇ ਕੇਂਦਰ ਦੇ ਨੇ, ਉੱਥੇ ਸਟੇਟ ਸਰਕਾਰ ਦੇ ਵੀ ਬਹੁਤ ਸਾਰੇ ਅਟੈਕ ਪੰਜਾਬ ਦੇ ਮੁਲਾਜ਼ਮਾਂ ਤੇ। ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਇਸ ਸਰਕਾਰ ਨੇ ਹੁਣ ਤੱਕ ਨਹੀਂ ਦਿੱਤਾ। ਪੰਜਾਬ ਦੇ ਮੁਲਾਜ਼ਮਾਂ ਨੂੰ ਰੈਗੂਲਰਾਈਜੇਸ਼ਨ ਐਕਟ ਜੋ ਬਣਿਆ, ਉਹ ਲੰਗੜਾ ਲੂਲਾ ਐਕਟ ਬਣਾਇਆ, ਉਹਦੇ ਤਹਿਤ ਕੋਈ ਬੈਨੀਫਿਟ ਨਹੀਂ ਮਿਲਿਆ। ਬਹੁਤ ਵੱਡਾ ਚੈਲੰਜ ਜਿਹੜਾ ਹੈ ਬਦਲਾਅ ਵਾਲੀ ਸਰਕਾਰ ਨੇ ਪੰਜਾਬ ਦੇ ਮੁਲਾਜ਼ਮਾਂ ਨੂੰ ਦਿੱਤਾ। ਮਾਨਯੋਗ ਸੁਪਰੀਮ ਕੋਰਟ ਨੇ 2025 ਚ ਬਹੁਤ ਉੱਤਮ ਫੈਸਲਾ ਦਿੱਤਾ ਹੈ, ਬਰਾਬਰ ਕੰਮ ਬਰਾਬਰ ਤਨਖਾਹ ਦਾ, ਔਰ ਕੰਟਰੈਕਟ ਆਊਟਸੋਰਸ ਜਿੰਨੀ ਵੀ ਸਾਡੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਮਰਜ ਕਰਨ ਦਾ ਔਰ ਕੰਟਰੈਕਟ ਸਿਸਟਮ, ਠੇਕੇਦਾਰੀ ਸਿਸਟਮ ਦੀ ਪ੍ਰਥਾ ਨੂੰ ਸਮਾਪਤ ਕਰਨ ਦਾ। ਇਹ ਸਰਕਾਰਾਂ ਜਿਹੜੀਆਂ ਨੇ, ਉਸ ਫੈਸਲੇ ਨੂੰ, ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਨੂੰ ਲਾਗੂ ਨਹੀਂ ਕਰ ਰਹੀਆਂ। ਸਾਡੀ ਸਟੇਟ ਦੀ ਸਰਕਾਰ ਨੂੰ ਅਸੀਂ ਅਨੇਕਾਂ ਰੈਲੀਆਂ ਕਰਕੇ ਸੁਪਰੀਮ ਕੋਰਟ ਦੇ ਫੈਸਲੇ ਦੀ ਕਾਪੀ ਔਰ ਮੈਮੋਰੰਡਮ, ਸਾਰੇ ਹਾਲਾਤਾਂ ਦੀ ਜਾਣਕਾਰੀ ਦਿੱਤੀ ਹੈ, ਪਰ ਹਾਲੇ ਤੱਕ ਬਦਲਾਅ ਵਾਲੀ ਸਰਕਾਰ ਨੇ ਇੱਧਰਲੇ ਪਾਸੇ ਕੋਈ ਕਾਰਵਾਈ ਨਹੀਂ ਕੀਤੀ। ਜਿਸ ਤਰ੍ਹਾਂ ਦੀ ਲੁੱਟ ਖਸੁੱਟ ਸਾਡੇ ਪੰਜਾਬ ਦੇ ਵਿੱਚ ਸਾਡੇ ਮੁਲਾਜ਼ਮਾਂ ਦੀ, ਸਾਡੇ ਕਿਰਤੀਆਂ ਦੀ, ਸਾਡੇ ਸਕੀਮ ਵਰਕਰਾਂ ਦੀ ਤੇ ਸਾਰਿਆਂ ਦੀ ਹੋ ਰਹੀ ਹੈ, ਉਹ ਇੱਕ ਚੈਲੰਜ ਹੈ ਦੋਸਤੋ। ਸੋ ਹੜਤਾਲ ਤੋਂ ਬਾਅਦ ਮੈਂ ਸਮਝਦਾ ਹਾਂ ਕਿ ਸਾਨੂੰ ਇੱਕ ਹੋਰ ਚੈਲੰਜ ਜਿਹੜਾ ਹੈ ਉਹ ਸੈਂਟਰ ਵੱਲੋਂ ਮਿਲੇਗਾ, ਉਹਨੂੰ ਪ੍ਰਵਾਨ ਕਰਨਾ ਹੈ, ਚਾਹੇ ਮੋਦੀ ਦਾ ਹੋਵੇ, ਚਾਹੇ ਭਗਵੰਤ ਮਾਨ ਸਰਕਾਰ ਦਾ ਹੋਵੇ, ਚਾਹੇ ਕੇਜਰੀਵਾਲ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ। ਸੋ ਇਹ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅਸੀਂ ਚੱਲਦੇ ਹਾਂ ਰਾਈਟ, ਤੇ ਰਾਈਟ ਚੱਲਣ ਦੇ ਵਿੱਚ ਬਹੁਤ ਸਾਰੇ ਖਤਰੇ ਨੇ।
ਜਿਹੜਾ ਬੰਦਾ ਸੱਜੇ ਚੱਲਦਾ ਨਾ, ਉਹਦੇ ਵਾਸਤੇ ਬਹੁਤ ਸਾਰੇ ਖਤਰੇ ਨੇ, ਭਾਵੇਂ ਉਹ ਸੜਕ ਤੇ ਚੱਲਦਾ ਹੋਵੇ ਤੇ ਭਾਵੇਂ ਆਪਣੀ ਜ਼ਿੰਦਗੀ ਦੇ ਵਿੱਚ ਸਿਧਾਂਤਕ ਤੌਰ ਤੇ ਚੱਲਦਾ ਹੋਵੇ। ਜਦੋਂ ਆਪਾਂ ਲੈਫਟ ਚੱਲਾਂਗੇ ਤੇ ਕੋਈ ਐਕਸੀਡੈਂਟ ਦਾ ਖਤਰਾ ਨਹੀਂ, ਕੋਈ ਐਕਸੀਡੈਂਟ ਦਾ ਖਤਰਾ ਨਹੀਂ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਵੀ ਫਰਮਾਇਆ ਹੈ ਕਿ ਲਾਲ ਰੰਗ ਜਿਸ ਕੋ ਲਗਾ, ਲਾਲ ਰੰਗ ਜਿਸ ਕੋ ਲਗਾ, ਜਿਸ ਕੇ ਵਡਭਾਗੀ, ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ। ਲਾਲ ਝੰਡੇ ਵਾਲਿਆਂ ਦੇ ਕਦੇ ਤੁਸੀਂ ਦੇਖੇ ਨੇ? ਇੰਟਰੋਗੇਸ਼ਨ ਸਿੱਟਾਂ ਆ ਰਹੀਆਂ, ਹੋਰ ਆ ਰਹੀਆਂ ਨੇ। ਤੋ ਲਾਲ ਝੰਡੇ ਵਾਲੇ ਜਿਹੜੇ ਨੇ, ਉਹ ਨੀਟ ਤੇ ਕਲੀਨ ਨੇ ਔਰ ਉਹਨਾਂ ਵੱਲੋਂ ਦਿੱਤਾ ਗਿਆ ਮੈਸੇਜ, ਉਹਨਾਂ ਵੱਲੋਂ ਦਿੱਤਾ ਗਿਆ ਸੰਘਰਸ਼ ਔਰ ਸਾਡੀਆਂ ਕੇਂਦਰ ਦੀਆਂ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਸੰਘਰਸ਼ ਵਾਲੀ ਹੜਤਾਲ ਨੂੰ ਆਪਾਂ ਕਾਮਯਾਬ ਕਰੀਏ। ਤੁਹਾਡੇ ਸਾਰਿਆਂ ਦਾ, ਵਿਸ਼ੇਸ਼ ਤੌਰ ਤੇ ਬੀਬੀਆਂ ਬਹੁਤ ਜੰਮ ਕੇ ਬੈਠੀਆਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਚਾਹ ਦੇ ਬਾਰੇ ਸਾਥੀਆਂ ਨੇ ਦੱਸ ਦਿੱਤਾ ਕਿ ਚਾਹ ਦਾ ਲੰਗਰ ਜਿਹੜਾ ਹੈ ਥੱਲੇ ਲੱਗਿਆ ਹੋਇਆ ਹੈ, ਚਾਹ ਪੀ ਕੇ ਸਾਰਿਆਂ ਨੇ ਜਾਣਾ ਹੀ ਹੈ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਸੈਂਟਰ ਦੀ ਲੀਡਰਸ਼ਿਪ ਦਾ, ਸਟੇਟ ਦੀ ਲੀਡਰਸ਼ਿਪ ਦਾ, ਵੱਖ-ਵੱਖ ਜਥੇਬੰਦੀਆਂ ਦੀ ਲੀਡਰਸ਼ਿਪ ਦਾ ਔਰ ਸਾਰੇ ਸਾਥੀਆਂ ਦਾ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਕਰਦੇ ਰਹੋ।
ਮੈਂ ਪ੍ਰਧਾਨਗੀ ਮੰਡਲ ਦੀ ਇਜਾਜ਼ਤ ਨਾਲ ਰਹਿ ਕਰਕੇ ਸਾਡੇ 'ਚ ਪੰਜਾਬ ਦੇ ਮੁਲਾਜ਼ਮਾਂ ਦੇ ਵੱਡੇ ਲੀਡਰ ਸਾਥੀ ਹਰੀ ਸਿੰਘ ਟੌਹੜਾ ਜੀ, ਜਿਹੜੇ ਕਰਮਚਾਰੀ ਦਲ ਦੇ ਪੰਜਾਬ ਦੇ ਬਹੁਤ ਲੰਬੇ ਅਰਸੇ ਤੋਂ ਸੇਵਾ ਕਰਦੇ ਆ ਰਹੇ ਨੇ, ਉਹ ਆਏ ਨੇ। ਵੈਸੇ ਤਾਂ ਸਾਡਾ ਇੱਥੇ ਖਤਮ ਕਰਨ ਦਾ ਸੀ ਇਰਾਦਾ, ਅਸੀਂ ਉਹਨਾਂ ਨੂੰ, ਤੁਹਾਨੂੰ ਵੀ ਮੈਂ ਇਜਾਜ਼ਤ ਮੰਗਦਾ ਤੁਹਾਤੋਂ ਕਿ 5 ਮਿੰਟ ਲਈ ਸਹੀ ਉਹ ਵੀ ਆਪਣਾ ਸੁਨੇਹਾ ਦੇਣ 12 ਤਰੀਕ ਦੀ ਹੜਤਾਲ ਦੇ ਸੰਬੰਧ ਵਿੱਚ। ਸਾਥੀ ਹਰੀ ਸਿੰਘ ਟੌਹੜਾ।